ਹੁੰਦਾ, ਸਮਾਂ ਹੁੰਦਾ। ਹੁਣ ਬਹੁਤੇ ਕਹਿੰਦੇ ਜੀ ਸਮਾਂ ਕੀ ਹੈ, ਕਿਉਂਕਿ ਜਿਹੜੀ ਗੁਰਬਾਣੀ ਆਪਾਂ ਪੜ੍ਹਦੇ ਆ ਨਾ, ਇਹ ਰਾਗ ਹੈ। ਹੁਣ ਤੁਹਾਡੇ ਅਨੰਦ ਕਾਰਜ ਹੁੰਦੇ ਨੇ, ਅੱਜ ਕੱਲ੍ਹ ਵਿਆਹ ਹੁੰਦੇ ਆ ਤੇ ਕੋਈ ਕੋਈ ਸਿਰੇ ਚੜ੍ਹਦਾ, ਕੋਈ ਕੋਈ ਚੜ੍ਹਦਾ ਨਾ। ਪੁਰਾਣੇ ਬਜ਼ੁਰਗ ਬੈਠੇ ਨੇ, ਕਦੇ ਡਿਵੋਰਸ ਨਹੀਂ ਸੀ ਹੁੰਦੇ, ਤਲਾਕ। ਤੇ ਹੁਣ ਹਰ ਤੀਜੇ ਚੌਥੇ ਦਾ। ਕਾਹਤੋਂ ਆ ਇਹ, ਕੀ ਕਾਰਨ ਆ ਇਹ? ਕਿਉਂਕਿ ਅਸਲ ਵਿੱਚ ਅਨੰਦ ਕਾਰਜ ਹੀ ਨਹੀਂ ਹੋ ਰਹੇ ਕਿਸੇ ਦੇ, ਅਨੰਦ ਕਾਰਜ ਨਹੀਂ ਹੋ ਰਹੇ ਕਿਸੇ ਦੇ। ਕਿਉਂ? ਕਿਉਂਕਿ ਤੁਸੀਂ ਬੈਠੇ ਹੋ, ਕਿੰਨੇ ਕਿੰਨੇ ਵਿਆਹਾਂ ਤੇ ਜਾਂਦੇ ਹੋ ਜਿਹਦੇ ਅਨੰਦ 12 ਵਜੇ ਤੋਂ ਪਹਿਲਾਂ ਹੁੰਦੇ ਹੋਣ? ਹੁੰਦੇ ਕਿਸੇ ਦੇ 12 ਤੋਂ ਪਹਿਲਾਂ ਅਨੰਦ? ਅਨੰਦ ਕਾਰਜ ਹੁੰਦੇ 2 ਵਜੇ, 3 ਵਜੇ, 4 ਵਜੇ। ਉਹ ਸਮਾਂ ਹੀ ਨਹੀਂ ਅਨੰਦ ਕਾਰਜ ਦਾ, ਉਹ ਟਾਈਮ ਹੀ ਨਹੀਂ, ਉਹ ਅਨੰਦ ਕਾਰਜ ਮੰਨੇ ਹੀ ਨਹੀਂ ਜਾਂਦੇ। ਕਿਉਂਕਿ ਬਾਣੀ ਜਿਹੜੀ ਆ ਉਹ ਰਾਗਾਂ ਦੇ ਵਿੱਚ ਹੈ, ਤੇ ਜਿਹੜੀਆਂ ਲਾਵਾਂ ਨੇ ਉਹ ਸੂਹੀ ਰਾਗ ਦੇ ਵਿੱਚ ਹੈ। ਸੂਹੀ ਰਾਗ 12 ਵਜੇ ਤੋਂ ਬਾਅਦ ਪੜ੍ਹਿਆ ਹੀ ਨਹੀਂ ਜਾਂਦਾ। ਸੂਹੀ ਰਾਗ 12 ਵਜੇ ਤੋਂ ਬਾਅਦ ਪੜ੍ਹ ਹੀ ਨਹੀਂ ਸਕਦੇ। ਤੇ ਜਿਹੜੇ ਰਾਗ ਦਾ ਹੀ ਸਮਾਂ ਨਹੀਂ, ਤੇ ਉਹ ਤੁਸੀਂ 12 ਵਜੇ ਤੋਂ ਬਾਅਦ ਪੜ੍ਹੀ ਜਾਂਦੇ ਹੋ, ਪੜ੍ਹੋ ਜਾਂ ਨਾ ਪੜ੍ਹੋ, ਉਹ ਮਰਿਆਦਾ ਵਿੱਚ ਹੀ ਨਹੀਂ ਆਉਂਦਾ, ਉਹ ਅਨੰਦ ਕਾਰਜ ਹੀ ਨਹੀਂ ਮੰਨੇ ਜਾਂਦੇ। ਪਹਿਲਾਂ ਅਨੰਦ ਕਾਰਜ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਨੇ, ਅਨੰਦ ਕਾਰਜ ਕਿਵੇਂ ਹੁੰਦੇ ਸੀ? ਬਰਾਤਾਂ ਜਿਹੜੀਆਂ ਸੀ ਉਹ ਰਹਿੰਦੀਆਂ ਸੀ ਰਾਤ ਪਹਿਲਾਂ, ਰਾਤ ਰਹਿੰਦੀਆਂ ਸੀ ਬਰਾਤਾਂ। ਤੇ ਜਦੋਂ ਅੰਮ੍ਰਿਤ ਵੇਲਾ ਹੋਣਾ, ਪਹਿਲਾਂ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਸੀ ਪੂਰਾ ਸੰਪੂਰਨ। ਆਸਾ ਦੀ ਵਾਰ, ਆਸਾ ਦੀ ਵਾਰ ਸੰਪੂਰਨ ਹੁੰਦੀ ਸੀ, ਸਾਰੀ ਬਰਾਤ ਜੰਜ ਬਹਿੰਦੀ ਸੀ, ਸਾਰੇ ਬਹਿੰਦੇ ਸੀ। ਫਿਰ ਆਸਾ ਦੀ ਵਾਰ ਦੀ ਸਮਾਪਤੀ ਦੇ ਨਾਲ ਅਨੰਦ ਕਾਰਜ ਹੁੰਦੇ ਸੀ, ਨਾਲ ਹੀ ਅੰਮ੍ਰਿਤ ਵੇਲੇ। ਤੇ ਘਰ ਦੇ ਕਹਿੰਦੇ ਸੀ ਵੀ ਭਾਈ ਸਾਹਿਬ ਜੀ, ਅਨੰਦ ਕਾਰਜ ਸਮੇਂ ਸਿਰ ਕਰ ਦਿਓ, ਕਿਤੇ ਦਿਨ ਨਾ ਚੜ੍ਹ ਜੇ, ਇਹ ਕਹਿੰਦੇ ਸੀ। ਤੇ ਹੁਣ ਗੁਰਦੁਆਰੇ ਦਾ ਗ੍ਰੰਥੀ ਕਹਿੰਦਾ ਵੀ ਅਨੰਦ ਕਾਰਜ ਹੋ ਜਾਣ, ਕਿਤੇ ਦਿਨ ਛਿਪ ਨਾ ਜਾਵੇ। ਆਖੋ ਸਤਿਨਾਮ ਉਲਟ ਹੋ ਗਿਆ ਨਾ ਕੰਮ।
ਸ੍ਰੀ ਵਾਹਿਗੁਰੂ ਜੀ।
ਹੁਣ ਉਹ ਉਡੀਕਦੇ ਆ ਵੀ ਕਦੋਂ ਆਉਣ ਤੇ ਕਦੋਂ ਅਨੰਦ ਕਾਰਜ ਕਰੀਏ। ਤੇ ਅਨੰਦ ਕਾਰਜ ਕਿਹੜੇ ਹੁੰਦੇ ਆ? ਆਉਂਦੇ ਹੀ ਕੰਨ ਵਿੱਚ ਕਹਿਣਗੇ ਰਾਗੀ ਸਿੰਘ ਦੇ ਜਾਂ ਗ੍ਰੰਥੀ ਦੇ, ਕਹਿੰਦੇ ਭਾਈ ਸਾਹਿਬ ਜੀ ਬਹੁਤ ਲੇਟ ਹੋ ਗਏ, ਬਸ ਮਿੰਟ 10 ਹੀ ਲਾਇਓ, ਕਰ ਦਿਓ ਛੇਤੀ ਛੇਤੀ। ਹੁਣ ਤੁਸੀਂ ਦੱਸੋ ਵੀ 10 ਮਿੰਟਾਂ 'ਚ ਅਨੰਦ ਕਾਰਜ ਆ?
ਵਿਆਹ ਤੇ ਅਸੀਂ ਇੰਨੇ ਵੱਡੇ ਬਣਾ ਲਏ, ਕਦੇ ਰਿੰਗ ਸਰਵਣੀ ਹੈ, ਕਦੇ ਫਲਾਨੀ ਸਰਵਣੀ ਹੈ, ਕਦੇ ਉਹ ਆ, 10 ਦਿਨ ਵਿਆਹ ਹੀ ਚੱਲੀ ਜਾਂਦਾ ਤੇ ਆਨੰਦ ਕਾਰਜ 10 ਮਿੰਟ। ਜਿਹੜਾ ਅਸਲੀ ਵਿਆਹ ਸੀ ਉਹ 10 ਮਿੰਟ ਰਹਿ ਗਿਆ। ਉਦਾਂ ਭਾਵੇਂ ਤੁਸੀਂ ਮਹੀਨਾ ਲੱਗੇ ਰਹੋ, ਉਹ ਵਿਆਹ ਨਹੀਂ ਮੰਨਿਆ ਜਾਂਦਾ, ਉਹਨੂੰ ਵਿਆਹ ਨਹੀਂ ਕਿਹਾ ਜਾਂਦਾ। ਤੇ ਨਾਲੇ ਜਿਹੜੀਆਂ ਅਸੀਂ ਸਰਵਣੀਆਂ ਚੱਕੀ ਫਿਰਦੇ, ਉਹ ਤੇ ਸਾਡੀਆਂ ਹੈ ਹੀ ਨਹੀਂ। ਰਿੰਗ ਸਰਵਣੀ ਕਹਿੰਦੇ ਰਿੰਗ ਪਾ ਦਿਓ, ਇਹ ਤੇ ਕ੍ਰਿਸਚਨ ਕਰਦੇ ਆ, ਸਿੱਖ ਤੇ ਇਹ ਕੰਮ ਨਹੀਂ ਕਰਦੇ। ਹੁਣ ਸਾਰੇ ਸਿੱਖਾਂ ਦੇ ਵਿਆਹ 'ਚ ਰਿੰਗ ਸਰਵਣੀ ਹੁੰਦੀ ਆ। ਫਿਰ ਆ ਮਾਲਾ ਹਾਰ ਪਾਉਂਦੇ ਜਿਹੜੇ ਵਰ ਮਾਲਾ, ਇਹ ਹਿੰਦੂ ਪਾਉਂਦੇ ਆ, ਸਿੱਖ ਨਹੀਂ ਪਾਉਂਦੇ। ਅਸੀਂ ਸਾਰੀ, ਅਸੀਂ ਰਿੰਗ ਸਰਵਣੀ ਵੀ, ਅਸੀਂ ਉਹ ਵਰਮਾਲਾ ਵੀ, ਅਸੀਂ ਕਹਿੰਦੇ ਕਿਸੇ ਨੂੰ ਨਾਰਾਜ਼ ਕਰਨਾ ਹੀ ਨਹੀਂ। ਆਖੋ ਸਤਨਾਮ ਇਹ ਸਾਡੇ ਸਿੱਖਾਂ ਦੇ ਵਿਆਹ ਤੇ ਜਿਹੜਾ ਆਨੰਦ ਕਾਰਜ ਹੈ ਉਹਦਾ ਪਤਾ ਹੀ ਕੋਈ ਨਹੀਂ।
ਸ੍ਰੀ ਵਾਹਿਗੁਰੂ ਜੀ।
ਕਿਤੇ ਕਿਸੇ ਨੇ ਕੋਸ਼ਿਸ਼ ਕੀਤੀ ਹੈ? ਚਾਰ ਲਾਵਾਂ ਨੇ, ਚਾਰ ਲਾਵਾਂ ਹੀ ਨਾ, ਤੇ ਚਾਰ ਲਾਵਾਂ ਦੇ ਕਿਸੇ ਨੂੰ ਮਤਲਬ ਅਰਥ ਪਤਾ ਹੋਣ ਕਿਸੇ ਨੂੰ? ਕਦੇ ਕਿਸੇ ਨੇ ਕੀਤੀ ਜਾਣਕਾਰੀ ਵੀ ਇਹ ਜਿਹੜੀਆਂ ਲਾਵਾਂ ਨੇ?